ਮੈਂ ਪ੍ਰਭਪਾਲ ਸਿੰਘ ਢਿੱਲੋਂ, ਸਾਨੂੰ ਸਰਦਾਰ ਮਹਿੰਦਰ ਸਿੰਘ ਜਾਂਡੀ, ਪਿੰਡ ਕਸੇਲ ਤੋਂ, ਜ਼ਿਲ੍ਹਾ ਤਰਨਤਾਰਨ ਹੈ ਮੇਰਾ। ਨਾਖਾਂ ਦਾ ਜਿਹੜਾ ਸ਼ੋਅ ਲੱਗਾ, ਇਹ ਮੈਂ ਵੀ ਵੇਖਣਾ, ਭਾਵੇਂ ਮੈਂ ਨਾਖਾਂ ਨਹੀਂ ਲਾਈਆਂ, ਪਰ ਮੈਂ ਮੈਨੂੰ ਸ਼ੌਂਕ ਆ ਵੀ ਜਿੱਥੇ ਵੀ ਕਿਤੇ ਕਿਸਾਨਾਂ ਦਾ ਕੋਈ ਇਸ ਤਰ੍ਹਾਂ ਮੇਲਾ ਕੋਈ ਹੁੰਦਾ, ਪ੍ਰਦਰਸ਼ਨੀਆਂ ਹੁੰਦੀਆਂ, ਉੱਥੇ ਭਾਗ ਲਵਾਂ। ਇਹਨਾਂ ਪ੍ਰਦਰਸ਼ਨੀਆਂ ਦਾ ਵਿੱਚ ਜਾ ਕੇ ਜ਼ਰੂਰ ਹੀ ਉਤਸ਼ਾਹ ਮਿਲਦਾ ਵੀ ਅਸੀਂ ਵੀ ਕੋਈ ਨਾ ਕੋਈ ਜਿਹੜਾ ਇਹਨਾਂ ਇਸ ਤਰ੍ਹਾਂ ਦੇ ਕੋਈ ਉਪਰਾਲੇ ਕਰੀਏ। ਇੱਥੇ ਹੁਣ ਜਿਸ ਤਰ੍ਹਾਂ ਸੈਲਫ ਹੈਲਪ ਗਰੁੱਪ ਲੱਗੇ ਨੇ, ਉਹਨਾਂ ਵੱਖ-ਵੱਖ ਜਿਹੜੇ ਪ੍ਰੋਡਕਟ ਉਹਨਾਂ ਤੋਂ ਤਿਆਰ ਕੀਤੇ ਨੇ, ਉਹਨਾਂ ਲਈ ਵੇਖ ਕੇ ਵੀ ਬੜੀ ਉਤਸ਼ਾਹ ਮਿਲਿਆ। ਮੈਂ ਜਿਹੜਾ ਬਾਹਰ ਇਹਨਾਂ ਨੇ ਸਟਾਲ ਲਾਏ ਆ, ਜਿੱਥੇ ਨਾਖਾਂ ਦਾ ਜਿਹੜਾ ਉਹ ਮੁਕਾਬਲਾ ਹੋਣਾ, ਉੱਥੇ ਵੀ ਇਹਨਾਂ ਤੋਂ ਕਈ ਤਰ੍ਹਾਂ ਦੇ ਪਦਾਰਥ ਜਿਹੜੇ ਆ ਉਹ ਬਣੇ ਵੇਖੇ ਅੱਜ, ਜਿਨ੍ਹਾਂ ਬਾਰੇ ਕਿ ਪਹਿਲੋਂ ਕਦੀ ਜਾਣਕਾਰੀ ਨਹੀਂ ਵੀ ਇਹਨਾਂ ਤੋਂ ਇੰਨੇ ਪਦਾਰਥ ਬਣ ਸਕਦੇ ਨਾਖ ਤੋਂ ਵੀ। ਬੜੀ ਇੱਕ ਬਹੁਤ ਹੀ ਮੈਂ ਇਹਨੂੰ ਕਹਿੰਦਾ ਵੀ ਬੜਾ ਹੀ ਸ਼ਲਾਘਾਯੋਗ ਕੰਮ ਆ। ਇਸ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਲੱਗਣੀਆਂ ਚਾਹੀਦੀਆਂ, ਜਿਹੜੀਆਂ ਜ਼ਿਮੀਂਦਾਰਾਂ ਨੂੰ ਜਿਹੜੇ ਆ ਵੱਧ ਤੋਂ ਵੱਧ ਇਹਦੇ ਨਾਲ ਉਤਸ਼ਾਹ ਮਿਲਦਾ, ਜ਼ਿਮੀਂਦਾਰ ਮੋਟੀਵੇਟ ਹੁੰਦੇ ਨੇ ਅਤੇ ਹੋਰ ਵੀ ਇਸ ਤਰ੍ਹਾਂ ਦੇ ਬਾਗਾਂ ਵੱਲ ਜਾਣ ਦਾ ਉਹਨਾਂ ਨੂੰ ਮੌਕਾ ਮਿਲਦਾ। ਮੈਂ ਤਾਂ ਚਾਹਾਂਗਾ ਵੀ ਇਹ ਜਿਹੜੀ ਆ ਇੰਨੇ ਹੋਰ ਇਹਦੇ 'ਚ ਤਰੱਕੀ ਹੋਵੇ, ਹੋਰ ਇਹਦੀਆਂ ਨਵੀਆਂ ਕਿਸਮਾਂ ਆਉਣ। ਇਹਦੇ 'ਚ ਟਿਸ਼ੂ ਕਲਚਰ ਨਾਲ ਵੀ ਜਿਹੜੇ ਉਹ ਬੂਟੇ ਤਿਆਰ ਕਰਕੇ ਜਿਹੜੇ ਚੰਗੇ ਜਿਹੜੇ ਬੂਟੇ ਨੇ ਉਹਨਾਂ ਤੋਂ ਅਗਾਂਹ ਹੋਰ ਮਲਟੀਪਲਾਈ ਉਹਨਾਂ ਨੂੰ ਕਰਕੇ ਜਿਹੜਾ ਉਹ ਵੱਧ ਤੋਂ ਵੱਧ ਜਿਹੜਾ ਇਹ ਬਾਗ ਜਿਹੜੇ ਲਾਏ ਜਾਣ। ਬਾਕੀ ਮੇਰਾ ਇਹ ਵੀ ਇੱਕ ਸੁਝਾਅ ਆ ਵੀ ਇਹ ਬਾਗ ਜਿਹੜੇ ਆ ਇਹ ਕਿਸੇ ਲਿਮਟ ਦੇ ਵਿੱਚ ਲਾਉਣੇ ਚਾਹੀਦੇ, ਤਾਂ ਕਿ ਇੰਨੀ ਇਹਨਾਂ ਦੀ ਜ਼ਿਆਦਾ ਪ੍ਰੋਡਕਸ਼ਨ ਵੀ ਨਾ ਹੋ ਜਾਵੇ ਕਿ ਕਿਤੇ ਮੁੜ ਕੇ ਇਹਨਾਂ ਦੀ ਮਾਰਕੀਟਿੰਗ ਦੀ ਪ੍ਰੋਬਲਮ ਆ ਜਾਵੇ।
ਮੈਂ ਕਾਬਲ ਸਿੰਘ, ਪਿੰਡ ਕਲੇਰ, ਰਾਮਤੀਰਥ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਪੰਜਾਬ ਸਰਕਾਰ ਵੱਲੋਂ ਜੋ ਬਾਗਬਾਨੀ ਵਿਭਾਗ ਸੈਮੀਨਾਰ ਕਰਾ ਰਿਹਾ ਇੱਥੇ, ਬਹੁਤ ਵਧੀਆ ਲੱਗਿਆ। ਮਹਿਕਮਾ ਸਾਰੇ ਜ਼ਿਮੀਂਦਾਰਾਂ ਨੂੰ ਕਿਹਾ ਵੀ ਆਪੋ ਆਪਣੀਆਂ ਨਾ ਨਾਖਾਂ ਲੈ ਕੇ ਆਓ ਅਤੇ ਜਿਨ੍ਹਾਂ ਦੀ ਨਾਖ ਦੇ ਵਿੱਚ ਵੱਧ ਮਿਠਾਸ ਆਊਗੀ, ਉਹਨਾਂ ਨੂੰ ਦੋ ਜਣਿਆਂ ਨੂੰ ਉੱਚ ਪੱਧਰੀ ਸਨਮਾਨਿਤ ਕੀਤਾ ਜਾਊਗਾ। ਬਾਕੀ ਹੋਰ ਜ਼ਿਮੀਂਦਾਰਾਂ ਨੂੰ ਵੀ ਜਿਹੜੇ ਵਧੀਆ ਕੰਮ ਕਰ ਰਹੇ ਉਹਨਾਂ ਨੂੰ ਵੀ ਕੀਤਾ ਜਾਊਗਾ।
ਇਹ ਮਹਿਕਮੇ ਬੜਾ ਉਤਸ਼ਾਹ ਕਰਦੇ ਸਾਨੂੰ। ਸਾਡੇ ਵਿੱਚੋਂ ਕਈ ਵਾਰੀ ਮੇਰੇ ਕੋਲ ਵੀ ਕਮੀਆਂ ਰਹਿ ਜਾਂਦੀਆਂ ਨੇ, ਅਸੀਂ ਆਪਣਾ ਟਾਈਮ ਕੱਢ ਕੇ ਇਹੋ ਜਿਹੇ ਥਾਵਾਂ 'ਤੇ ਨਹੀਂ ਪਹੁੰਚਦੇ, ਪਰ ਜੋ ਕੁਝ ਸਾਨੂੰ ਮਹਿਕਮਾ ਦੇ ਰਿਹਾ, ਪੰਜਾਬ ਸਰਕਾਰ ਦੇ ਰਹੀ ਆ, ਬਾਗਾਂ 'ਤੇ ਸਬਸਿਡੀਆਂ ਦੇ ਰਹੀ ਆ, ਮਹਿਕਮੇ ਨੂੰ ਲਾਇਆ, ਡਿਊਟੀਆਂ ਲਾਈਆਂ, ਸਾਡੇ ਘਰ ਘਰ ਜਾ ਕੇ ਸਾਨੂੰ ਬਹੁਤ ਸਿੱਖਿਆ ਦਿੰਦੇ ਆ ਅਤੇ ਸਾਨੂੰ ਬਹੁਤ ਸਿੱਖਿਆ ਮਿਲਦੀ ਆ। ਮੈਂ ਤਾਂ ਬਾਗ ਲਾਇਆ ਅਜੇ ਕੋਈ ਗਿਆਰਾਂ ਬਾਰਾਂ ਕਿੱਲੇ ਬਾਗ ਪਾਲਣ ਡਏ ਆ, ਛੇ ਸੱਤ ਸਾਲ ਦਾ ਹੋਇਆ ਹਾਲੇ, ਪਰ ਜਦੋਂ ਅਫਸਰਾਂ ਨੂੰ ਮਿਲੀਦਾ ਸਾਨੂੰ ਬਹੁਤ ਗਾਈਡ ਕਰਦੇ ਆ, ਬਹੁਤ ਵਧੀਆ ਸਾਡਾ ਬਾਗ ਚੱਲਣ ਡਿਆ। ਜਿਹੜੇ ਸਾਡੇ ਗਾਂਹ ਵਧੂ ਕਿਸਾਨ ਜਿਨ੍ਹਾਂ ਕੋਲ ਪੁਰਾਣੇ ਬਾਗ ਆ, ਉਹਨਾਂ ਕੋਲ ਵੀ ਸਿੱਖਿਆ ਲੈਣ ਜਾਈਦੀ ਆ ਅਤੇ ਬਹੁਤ ਤਰੀਕੇ ਨਾਲ ਸਾਨੂੰ ਸਮਝਾਉਂਦੇ ਆ ਇਹਦੀ ਕਾਂਟ ਛਾਂਟ, ਦਵਾਈਆਂ, ਪਾਣੀ ਬਾਰੇ, ਕਿਹੜੀ ਫਸਲ ਆਪਾਂ ਇਹ 'ਚ ਬੀਜ ਸਕਦੇ ਹਾਂ। ਜਿਸ ਤਰ੍ਹਾਂ ਬਰਸੀਨ ਨਹੀਂ ਬੀਜ ਸਕਦੇ, ਝੋਨਾ ਨਹੀਂ ਲਾ ਸਕਦੇ, ਕਣਕ ਵੀ ਲਾ ਤਾਂ ਲਈਦੀ ਪਰ ਥੋੜ੍ਹੀ ਔਖੀ ਆ। ਇਸ ਕਰਕੇ ਜਦੋਂ ਅਸੀਂ ਇਸ ਤਰ੍ਹਾਂ ਜਾ ਕੇ ਮੇਲਿਆਂ ਦੇ ਵਿੱਚ ਜਾਂਦੇ ਹਾਂ, ਸਾਨੂੰ ਬਹੁਤ ਗਿਆਨ ਮਿਲਦਾ।
ਅੰਮ੍ਰਿਤਸਰ ਵਿਖੇ ਜਿਹੜਾ ਇਹ ਪੀਅਰ ਸ਼ੋਅ ਜਿਹੜਾ ਲੱਗ ਰਿਹਾ, ਇਹ ਬਹੁਤ ਮਹਿਕਮੇ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਬੜੇ ਵੱਡੇ ਲੈਵਲ 'ਤੇ ਜਿਹੜੀਆਂ ਉਹ ਨਾਖਾਂ ਦੀ ਜਿਹੜੀ ਆ ਬਾਗ ਲੱਗੇ ਹੋਏ ਨੇ ਔਰ ਇਹਦੇ ਨਾਲ ਮੇਲੇ ਦੇ ਨਾਲ ਜ਼ਿਮੀਂਦਾਰਾਂ ਨੂੰ ਬਹੁਤ ਉਤਸ਼ਾਹ ਮਿਲਦਾ। ਸੋ ਇਹਦੇ 'ਚ ਕਾਫੀ ਕੁਛ ਜ਼ਿਮੀਂਦਾਰਾਂ ਨੂੰ ਸਿੱਖਣ ਲਈ ਵੀ ਮਿਲੇਗਾ। ਔਰ ਇੱਥੇ ਆਪਾਂ ਵੇਖਣ ਡਏ ਹਾਂ ਕਿ ਬਹੁਤ ਵੱਡੇ ਲੈਵਲ 'ਤੇ ਜਿਹੜੇ ਜ਼ਿਮੀਂਦਾਰ ਆਪਣੇ ਬਾਗਾਂ ਦੇ ਵਿੱਚੋਂ ਸੈਂਪਲ ਵੀ ਜਿਹੜੇ ਆ ਉਹ ਕਲੈਕਟ ਕਰਕੇ ਲਿਆਏ ਨੇ। ਸੋ ਪ੍ਰਦਰਸ਼ਨੀ ਲੱਗੀ ਹੋਈ ਆ। ਸੋ ਇੱਥੇ ਜੇ ਆਪਾਂ ਗੱਲ ਕਰੀਏ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਹੀ ਤਰਨਤਾਰਨ ਜ਼ਿਲ੍ਹਾ ਨਿਕਲਿਆ ਸੀਗਾ, ਤੋਂ ਸਾਡੇ ਇਸ ਇਲਾਕੇ ਦੀ ਜਿਹੜੀ ਆ ਨਾਸ਼, ਜਿਹਨੂੰ ਆਪਾਂ ਨਾਸ਼ਪਤੀ ਕਹਿੰਦੇ ਆ, ਪੂਰੇ ਇੰਡੀਆ ਦੇ ਵਿੱਚ ਬਹੁਤ ਮਤਲਬ ਕਿ ਪਸ ਲੋਕੀ ਪਸੰਦ ਕਰਦੇ ਨੇ। ਇੱਥੋਂ ਬੰਬੇ, ਅਹਿਮਦਾਬਾਦ, ਕਲਕੱਤੇ, ਦਿੱਲੀ ਦੇ ਵਿੱਚ, ਜੈਪੁਰ ਦੇ ਵਿੱਚ ਔਰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਉਹ ਜਾਂਦੀ ਆ ਔਰ ਬਹੁਤ ਵਧੀਆ ਕੁਆਲਿਟੀ ਜਿਹੜੀ ਇਹਦੀ ਬਣਦੀ ਆ। ਸੋ ਇਹ ਜਿਹੜੀ ਨਾਸ਼ਪਤੀ ਆ, ਇਹਦੇ ਨਾਲ ਖਾਣ ਦੇ ਨਾਲ ਪੇਟ ਦੀਆਂ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਕੱਟੀਆਂ ਜਾਂਦੀਆਂ ਨੇ। ਤੋਂ ਉਹਦੇ ਤੋਂ ਬਾਅਦ ਇਹਦੇ ਮੁਰੱਬੇ, ਚਟਨੀਆਂ, ਜੂਸ, ਕਾਫੀ ਚੀਜ਼ਾਂ ਜਿਹੜੀਆਂ ਇਹਦੀਆਂ ਜਿਹੜੀਆਂ ਬਣਾਈਆਂ ਜਾਂਦੀਆਂ ਨੇ। ਸੋ ਇਹ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਜਿਹੜਾ ਮਹਿਕਮੇ ਨੇ ਕੀਤਾ ਔਰ ਉਹਦੇ ਤੋਂ ਬਾਅਦ ਜਿਹੜੇ ਜ਼ਿਮੀਂਦਾਰਾਂ ਜਿਹੜਾ ਇਹਦੀ ਕਾਸ਼ਤ ਕਰਦੇ ਨੇ, ਉਹ ਵੀ ਜੇ ਚੰਗੇ ਤਰੀਕੇ ਨਾਲ ਕਰਦੇ ਤੇ ਚੰਗੀ ਇਨਕਮ ਹੁੰਦੀ ਆ ਔਰ ਇਹਦੇ ਨਾਲ ਆਪਣਾ ਝੋਨੇ ਥੱਲੋਂ ਰਕਬਾ ਵੀ ਜਿਹੜਾ ਉਹ ਘਟ ਰਿਹਾ ਔਰ ਬਾਗਾਂ ਥੱਲੇ ਰਕਬਾ ਜਿਹੜਾ ਵੱਧ ਰਿਹਾ। ਬਹੁਤ ਵਧੀਆ ਗੱਲ ਹੈ।
ਮੈਂ ਕਿਰਪਾਲ ਸਿੰਘ, ਰਿਟਾਇਰਡ ਮੁੱਖ ਖੇਤੀਬਾੜੀ ਅਫਸਰ, ਜ਼ਿਲ੍ਹਾ ਗੁਰਦਾਸਪੁਰ। ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਅੱਜ ਬਾਗਬਾਨੀ ਵਿਭਾਗ ਵਾਲਿਆਂ ਨੇ ਇੱਥੇ ਪ੍ਰਦਰਸ਼ਨੀ ਲਾਈ ਆ ਪੱਥਰ ਨਾਖ ਦੀ, ਤੇ ਇਹਦੇ ਤੋਂ ਬਹੁਤ ਸਾਰੇ ਕਿਸਾਨਾਂ ਨੂੰ ਇਹ ਸਿੱਖਣਾ ਚਾਹੀਦਾ ਆ ਕੇ ਕੰਪੀਟੀਸ਼ਨ ਆ ਇੱਕ ਤਰ੍ਹਾਂ ਦਾ ਇਹ ਹੋ ਰਿਹਾ ਵੀ ਇਹਦਾ ਕੀ ਫਾਇਦਾ ਆ। ਤੇ ਨਾਲ ਹੀ ਮੈਂ ਕਿਸਾਨ ਵੀਰਾਂ ਨੂੰ ਦੱਸੂਗਾ ਕਿ ਜਿਹੜਾ ਬਾਗ ਨੇ ਇਹਨਾਂ ਇਹ ਬਹੁਤ ਵਧੀਆ ਆਮਦਨ ਦਾ ਸੋਰਸ ਆ, ਤੇ ਨਾਲ ਹੀ ਅਸੀਂ ਇਹਦੇ ਨਾਲ ਪੰਜਾਬ ਸਰਕਾਰ ਜੋ ਕਹਿੰਦੀ ਆ ਵੀ ਡਾਈਵਰਸੀਫਿਕੇਸ਼ਨ ਕਰੋ, ਤੇ ਡਾਈਵਰਸੀਫਿਕੇਸ਼ਨ ਜਿਹੜੀ ਆ ਉਹ ਉਹਦਾ ਹੱਲ ਇਹੋ ਹੀ ਆ ਕਣਕ ਝੋਨੇ ਤੋਂ ਬਚਣ ਦਾ, ਬਾਗ। ਬਾਗ ਲਾਓਗੇ ਤੇ ਖੁਸ਼ਹਾਲ ਹੋ ਜਾਓਗੇ। ਤੇ ਨਾਲ ਹੀ ਅਸੀਂ ਜਿਹੜਾ ਪੋਲੂਸ਼ਨ ਫੈਲਦਾ ਆ, ਜਿਸ ਤਰ੍ਹਾਂ ਪਰਾਲੀ ਨੂੰ ਸਾਰੇ ਅੱਗ ਲਾਉਂਦੇ ਆ, ਤੇ ਉਹ ਵੀ ਮੁੱਦਾ ਜਿਹੜਾ ਉਹ ਖਤਮ ਹੋ ਜਾਂਦਾ ਵਾ। ਇਸ ਕਰਕੇ ਮੈਂ ਫੇਰ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਨਾਖ ਜਿਹੜੀ ਆ ਇਹ ਤੁਸੀਂ ਲਾਓ ਜਾਂ ਬਾਗਾਂ ਵਾਲੇ ਬੰਨੇ ਆਓ। ਸਾਡਾ ਜਿਹੜਾ ਜਿਹੜਾ ਤਰਨਤਾਰਨ ਆ, ਅੰਮ੍ਰਿਤਸਰ ਆ, ਇੱਥੇ ਬਹੁਤ ਵਧੀਆ ਜਿਹੜੀ ਨਾਖ ਹੁੰਦੀ ਆ, ਤੇ ਜਿਹੜੇ ਠੇਕੇਦਾਰ ਨੇ ਉਹ ਸਾਡੇ ਮਗਰ ਮਗਰ ਫਿਰਦੇ ਆ। ਪੂਰਾ ਅਸੀਂ ਕੰਪੀਟੀਸ਼ਨ ਦੇ ਨਾਲ ਉਹਨਾਂ ਨੂੰ ਆਪਣੇ ਬਾਗ ਜਿਹੜੇ ਦਿੰਦੇ ਆ ਠੇਕੇ ਤੇ। ਸੋ ਫੇਰ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਇਸ ਬੰਨੇ ਵੱਧ ਤੋਂ ਵੱਧ ਆਓ ਤੇ ਵੱਧ ਤੋਂ ਵੱਧ ਲਾਭ ਉਠਾਓ ਤੇ ਖੁਸ਼ਹਾਲ ਹੋ, ਐਵੇਂ ਕਣਕ ਝੋਨੇ ਦੇ ਚੱਕਰ ਚੋਂ ਬਾਹਰ ਨਿਕਲੋ।
ਬਾਗਬਾਨੀ ਵਿਭਾਗ ਪੰਜਾਬ ਵੱਲੋਂ ਅੱਜ ਇੱਕ ਪ੍ਰੋਗਰਾਮ ਨਾਸ਼ਪਾਤੀ ਦੀ ਗੋਸ਼ਟੀ ਅਤੇ ਪ੍ਰਦਰਸ਼ਨੀ ਅੰਮ੍ਰਿਤਸਰ ਵਿਖੇ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵੱਖੋ-ਵੱਖ ਵੈਰਾਈਟੀਆਂ ਜਿਹੜੀਆਂ ਨਾਖ ਦੀਆਂ ਇੰਟਰੋਡਿਊਸ ਹੋਈਆਂ, ਰਿਕਮੈਂਡਡ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚੋਂ, ਤੇ ਆਪਣੇ ਵੱਖੋ-ਵੱਖ ਕਾਸ਼ਤਕਾਰਾਂ ਵੱਲੋਂ ਉਹਨਾਂ ਦੀਆਂ ਐਂਟਰੀਜ਼ ਆਪਣੇ ਅੰਮ੍ਰਿਤਸਰ ਵਿਖੇ ਲਿਆਈਆਂ ਗਈਆਂ ਨੇ। ਨਾਲ ਦੀ ਨਾਲ ਜਿਹੜੀਆਂ ਐਂਟਰੀਜ਼ ਦੀ ਆਪਾਂ ਜੇ ਨਾਸ਼ਪਾਤੀ ਦੀ ਗੱਲ ਕਰੀਏ, ਪ੍ਰੋਡਕਸ਼ਨ ਤਾਂ ਆਪਣੇ ਖੇਤਰ ਵਿੱਚ ਬਹੁਤ ਹੋ ਰਹੀ ਹੈ, ਜ਼ਿਲ੍ਹਾ ਅੰਮ੍ਰਿਤਸਰ ਵਿਖੇ, ਤਰਨਤਾਰਨ ਵਿਖੇ, ਗੁਰਦਾਸਪੁਰ ਵਿਖੇ। ਨਾਲ ਦੀ ਨਾਲ ਪ੍ਰਦਰਸ਼ਨੀ ਦੇ ਨਾਲ ਨਾਲ ਆਪਾਂ ਇਸ ਨੂੰ ਪ੍ਰੋਸੈਸਿੰਗ ਵੱਲ ਵੀ ਲੈ ਕੇ ਜਾਣਾ ਹੈ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਬਾਗਬਾਨੀ ਵਿਭਾਗ ਵੱਲ ਚੱਲ ਰਹੀਆਂ ਦੋ ਲੈਬ ਪ੍ਰੋਸੈਸਿੰਗ ਦੀਆਂ, ਇੱਕ ਲੁਧਿਆਣਾ ਵਿਖੇ ਅਤੇ ਇੱਕ ਪਟਿਆਲੇ ਵਿਖੇ, ਜਿਹਦੇ ਵਿੱਚ ਵੱਖੋ ਵੱਖ ਫਾਰਮਰਾਂ ਨੂੰ ਫਲ ਅਤੇ ਸਬਜ਼ੀਆਂ ਦੀ ਪ੍ਰੋਸੈਸਿੰਗ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਪ੍ਰੋਸੈਸਿੰਗ ਲਈ ਯੋਜਿਤ ਕੀਤਾ ਜਾਂਦਾ ਹੈ। ਜੇ ਆਪਾਂ ਪਾਰਟਿਕੂਲਰਲੀ ਨਾਖ ਦੀ ਗੱਲ ਕਰੀਏ, ਨਾਖ ਦੇ ਬੂਟਿਆਂ ਦੀ ਨਰਸਰੀ ਆਪਣੇ ਸਰਕਾਰੀ ਆਪਣੇ ਪੀਏਯੂ ਵਿਖੇ ਬੂਟੇ ਉਪਲਬਧ ਨੇ। ਉਹਨਾਂ ਦੀ ਕਾਸ਼ਤ ਮਗਰੋਂ ਜੇ ਆਪਾਂ ਸਕੁਐਸ਼, ਚਟਨੀ, ਮੁਰੱਬੇ, ਜੈਮ ਅਤੇ ਨਾਲ ਦੀ ਨਾਲ ਉਹਨਾਂ ਦੇ ਵੱਖੋ ਵੱਖ ਕੈਂਡੀਆਂ ਦੇ ਤੌਰ 'ਤੇ ਜਾਂ ਮਿਠਾਈਆਂ ਵਿੱਚ ਆਪਾਂ ਪਾ ਕੇ ਵੀ ਨਾਖ ਨੂੰ ਪ੍ਰੋਸੈਸ ਕਰ ਸਕਦੇ ਹਾਂ। ਆਪਾਂ ਜੇ ਓਵਰਆਲ ਗੱਲ ਕਰੀਏ ਪੰਜਾਬ ਦੀ, ਨਾਖ ਦੀ ਪੈਦਾਵਾਰ ਦੇ ਪੱਚੀ ਤੋਂ ਤੀਹ ਪਰਸੈਂਟ ਤੱਕ ਲੋਸਿਸ ਹੋ ਜਾਂਦੇ, ਪੋਸਟ ਹਾਰਵੈਸਟ ਲੋਸਿਸ ਜਿਹਨੂੰ ਆਪਾਂ ਕਹਿੰਦੇ ਹਾਂ। ਉਸ ਲੋਸਿਸ ਨੂੰ ਜੇ ਆਪਾਂ ਘੱਟ ਕਰਨਾ ਚਾਹੁੰਦੇ ਹਾਂ, ਜਾਂ ਤਾਂ ਆਪਾਂ ਨੂੰ ਪ੍ਰੋਸੈਸਿੰਗ ਵੱਲ ਜਾਣਾ ਪਵੇਗਾ ਜਾਂ ਕੋਲਡ ਸਟੋਰ ਲਾਉਣੇ ਪੈਣਗੇ ਉਹਨਾਂ ਦੀ ਸਾਂਭ ਸੰਭਾਲ ਲਈ।
ਜੇਕਰ ਆਪਾਂ ਗੱਲ ਕਰੀਏ, ਆਪਾਂ ਸੌ ਸੌ ਕੁਇੰਟਲ ਪ੍ਰੋਡਕਸ਼ਨ ਨਾਖ ਦੀ ਕੀਤੀ ਹੈ, ਉਹਦੇ ਵਿੱਚੋਂ ਵੀਹ ਜਾਂ ਪੱਚੀ ਜਾਂ ਤੀਹ ਕੁਇੰਟਲ ਤੱਕ ਆਪਣੇ ਲਾਸਸ ਹੋ ਜਾਂਦੇ ਨੇ, ਉਹ ਫਿਰ ਫਾਇਦਾਮੰਦ ਨਹੀਂ ਆਪਣੇ ਕਿਸਾਨ ਨੂੰ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਕੁਐਸ਼ਸ ਵਿੱਚ ਟ੍ਰੇਨਿੰਗ ਜਿਹੜੀ ਆਪਣੇ ਬਾਗਬਾਨੀ ਵਿਭਾਗ ਲੁਧਿਆਣਾ ਵੱਲੋਂ ਦਿੱਤੀ ਜਾਂਦੀ ਹੈ ਲੈਬ ਤੋਂ ਤਾਂ ਅਤੇ ਬਾਗਬਾਨੀ ਵਿਭਾਗ ਲੁਧਿਆਣਾ ਦੀ ਫਲ ਸੁਰੱਖਿਆ ਲੈਬ ਪਟਿਆਲਾ ਵਿਖੇ ਦਿੱਤੀ ਜਾਂਦੀ ਹੈ, ਉੱਥੇ ਜਾ ਕੇ ਟ੍ਰੇਨਿੰਗ ਜ਼ਰੂਰ ਲਓ, ਲਾਸਸ ਨੂੰ ਘਟਾਓ ਅਤੇ ਆਪਣੀ ਪੈਦਾਵਾਰ ਵਧਾ ਕੇ ਉਹਨਾਂ ਦੀ ਪ੍ਰੋਸੈਸਿੰਗ ਵੱਲ ਹੋਣਾ ਬਹੁਤ ਜ਼ਰੂਰੀ ਹੈ।
ਮੈਂ ਮੁੱਖ ਖੇਤੀਬਾੜੀ ਅਫਸਰ ਅੰਮ੍ਰਿਤਸਰ। ਅੱਜ ਮੈਂ ਔਰ ਔਰ ਸਾਡੇ ਮੰਡੀਕਰਨ ਸ਼ਾਖਾ ਦਾ ਜਿਹੜਾ ਸੈਕਸ਼ਨ ਆ, ਉਹਦੇ ਨਾਲ ਅਸੀਂ ਅੱਜ ਇਸ ਸਟੇਟ ਪੱਧਰ ਦਾ ਜਿਹੜਾ ਇਹਨਾਂ ਦਾ ਬਾਗਬਾਨੀ ਵਿਭਾਗ ਦਾ ਨਾਖ ਸ਼ੋਅ ਆ, ਉਹਦੇ 'ਚ ਪਾਰਟੀਸਪੇਟ ਕੀਤਾ ਹੈ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿੱਥੇ ਰਵਾਇਤੀ ਵਸ ਫਸਲਾਂ ਦੇ ਨਾਲ ਨਾਲ ਜਿਹੜਾ ਇਹ ਬਾਗਾਂ ਦਾ ਇੱਕ ਡਾਈਵਰਸੀਫਿਕੇਸ਼ਨ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਕਰਨਾ ਸਾਨੂੰ ਚਾਹੀਦਾ। ਥੋੜ੍ਹੇ ਥੋੜ੍ਹੇ ਬਾਗ ਜਿਹੜੇ ਉਹ ਜ਼ਰੂਰ ਲਾਉਣੇ ਚਾਹੀਦੇ ਆ, ਜਿਸ ਨਾਲ ਸਾਡੀਆਂ ਘਰ ਦੀਆਂ ਲੋੜਾਂ ਅਤੇ ਜਿਹੜੀਆਂ ਮੰਡੀਕਰਨ ਜਾਂ ਹੋਰ ਵਪਾਰ ਪੱਧਰ 'ਤੇ ਦੁਨੀਆ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਜਿਹੜੀਆਂ ਆਪਾਂ ਫਲਾਂ ਦੀਆਂ ਜਿਹੜੀਆਂ ਪੂਰੀਆਂ ਕਰ ਸਕਦੇ ਹਾਂ। ਸੋ ਇਹਦੇ ਵਿੱਚ ਸਾਡੇ ਖੇਤੀਬਾੜੀ ਵਿਭਾਗ ਵੱਲੋਂ ਸਾਡੇ ਇੱਕ ਮਾਰਕੀਟਿੰਗ ਸੈਕਸ਼ਨ ਹੈ, ਉਹਦੇ ਅਸੀਂ ਬਕਾਇਦਾ ਇੱਥੇ ਸਟਾਲ ਲਗਾਏ ਹੋਏ ਆ ਤਾਂ ਕਿ ਐਗ ਮਾਰਕਿੰਗ ਜਿਹੜੀ ਉਹ ਕਿਸ ਤਰ੍ਹਾਂ ਕਰਾਉਣੀ, ਅਗਰ ਫਲਾਂ ਤੋਂ ਚਟਣੀਆਂ ਬਣਾਉਣੀਆਂ ਨੇ, ਫਲਾਂ ਤੋਂ ਸਕੁਐਸ਼ ਬਣਾਉਣਾ, ਅਤੇ ਅਗਰ ਉਹ ਅਸੀਂ ਪ੍ਰੋਪਰ ਲੇਬਲਿੰਗ ਕਰਵਾ ਕੇ ਅਤੇ ਅਸੀਂ ਜਿਹੜਾ ਆ ਉਹ ਐਗ ਮਾਰਕ ਕਰਵਾ ਕੇ ਅਤੇ ਉਹ ਇੱਕ ਖਪਤਕਾਰਾਂ ਨੂੰ ਜਿਹੜਾ ਇੱਕ ਚੰਗਾ ਜਿਹੜਾ ਪ੍ਰੋਡਕਟ ਆ ਉਹ ਮੁਹੱਈਆ ਕਰਵਾ ਸਕਦੇ ਹਾਂ। ਸੋ ਬਾਗਬਾਨ ਭਰਾਵਾਂ ਨੂੰ ਖੇਤੀ ਹੈ ਵੀ ਜਿਨ੍ਹਾਂ ਨੇ ਵੀ ਕੋਈ ਪ੍ਰੋਸੈਸਿੰਗ ਯੂਨਿਟ ਇਹਦੇ ਵਿੱਚ ਲਾਏ ਨੇ, ਸੋ ਉਹ ਤੁਰੰਤ ਖੇਤੀਬਾੜੀ ਵਿਭਾਗ ਦੇ ਮੰਡੀਕਰਨ ਸ਼ਾਖਾ ਨਾਲ ਤਾਲਮੇਲ ਕਰਕੇ ਸੋ ਆਪਣੇ ਪ੍ਰੋਡਕਟ ਜਿਹੜੇ ਨੇ ਉਹਨਾਂ ਨੂੰ ਬਕਾਇਦਾ ਦੇ ਤੌਰ 'ਤੇ ਐਗ ਮਾਰਕਿੰਗ ਕਰਵਾ ਕੇ ਅਤੇ ਮਾਰਕੀਟਿੰਗ ਕਰਨ।
ਮੈਂ Professor Doctor Pushpinder Singh Aulakh, former Director of Horticulture Punjab ਬੋਲ ਰਿਹਾ। ਅੱਜ ਅਸੀਂ ਇੱਥੇ ਅੰਮ੍ਰਿਤਸਰ ਵਿਖੇ ਨਾਸ਼ਪਾਤੀ ਸ਼ੋਅ ਦੇ ਉੱਤੇ ਆਏ ਹੋਏ ਹਾਂ ਔਰ ਬੜਾ ਤੁਸੀਂ ਦੇਖ ਰਹੇ ਹੋ ਕਿ ਬੜੇ ਹੀ ਸਟਾਲ ਲੱਗੇ ਨੇ ਨਾਸ਼ਪਾਤੀ ਦੀ, ਜਿਹੜੇ ਫਰੂਟ ਰੱਖੇ ਨੇ ਕਿਸਾਨਾਂ ਵੱਲੋਂ, ਵੱਖ-ਵੱਖ ਇੰਸਟੀਚਿਊਟ ਵੱਲੋਂ ਰੱਖੇ ਗਏ ਨੇ, ਜਿਨ੍ਹਾਂ ਦੀ ਜੱਜਿੰਗ ਹੋ ਚੁੱਕੀ ਹੈ, ਜਿਨ੍ਹਾਂ 'ਚ ਪ੍ਰਾਈਜ਼ ਦੇਣੇ ਆ ਫਸਟ, ਸੈਕੰਡ, ਥਰਡ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਨਾਸ਼ਪਾਤੀ ਦਾ ਫਰੂਟ ਦੇ ਫਲਾਂ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ। ਅਸੀਂ ਕਹਿੰਦੇ ਹਾਂ ਵੀ ਕਿੰਨੋ ਨੰਬਰ ਇੱਕ ਹੈ, ਅਮਰੂਦ ਨੰਬਰ ਦੋ ਹੈ, ਤਿੰਨ ਨੰਬਰ ਤੇ ਅੰਬ ਹੈ, ਲੇਕਿਨ ਚੌਥੇ ਪੰਜਵੇਂ ਤੇ ਸਾਡੀ ਜਿਹੜੀ ਨਾਸ਼ਪਾਤੀ ਆਉਂਦੀ ਹੈ। ਕਿਉਂਕਿ ਨਾਸ਼ਪਾਤੀ ਦਾ ਵੱਡਾ ਕਾਰਨ ਇਹ ਸੀ ਇੱਕ ਪਹਿਲਾਂ ਪਹਿਲਾਂ ਕਿਉਂਕਿ ਇਸ ਏਰੀਏ 'ਚ ਤਰਨ ਤਾਰਨ, ਪੱਟੀ, ਜੋ ਵੀ ਏਰੀਆ ਅੰਮ੍ਰਿਤਸਰ ਦਾ ਹੈ, ਇੱਥੇ ਸੇਮ ਆ ਗਈ ਸੀ ਕਾਫੀ ਸਾਲ ਪਹਿਲਾਂ, ਉਹ ਪਾਣੀ ਉੱਪਰ ਆ ਗਿਆ ਸੀ। ਤਾਂ ਇੱਕ ਹੀ ਹੈ ਜੋ ਨਾਸ਼ਪਾਤੀ ਇਹ ਸੇਮ ਦੇ ਵਿੱਚ ਹੋ ਸਕਦੀ ਹੈ, ਜਿਹੜੀ ਕਿ ਸਹਾਰ ਸਕਦੀ ਹੈ ਪਾਣੀ ਨੂੰ ਉੱਪਰ ਆਉਣ ਨੂੰ। ਸੋ ਇਸ ਏਰੀਏ 'ਚ ਪਹਿਲਾਂ ਇਹਦੀ ਖੇਤੀ ਕੀਤੀ ਗਈ ਔਰ ਬਹੁਤ ਚੰਗੀ ਖੇਤੀ ਕੀਤੀ ਗਈ ਔਰ ਉਸ ਤੋਂ ਬਾਅਦ ਇਹ ਜਿਹੜੀ ਸੇਮ ਸੀਗੀ, ਸਾਡੇ ਡਾਕਟਰ ਬੀ ਐਨ ਉੱਪਲ ਪਾਣੀ ਦੇ ਮਾਹਰ ਹੋਏ ਨੇ, ਉਹਨਾਂ ਨੇ ਇੱਕ ਰਿਪੋਰਟ ਵੀ ਦਿੱਤੀ ਸੀ ਵੀ ਇਹ ਸੇਮ ਤੁਰਦੀ ਤੁਰਦੀ ਅਬੋਹਰ ਹੁੰਦੀ, ਮਲੋਟ ਹੁੰਦੀ ਹੋਈ ਗੰਗਾ ਨਗਰ ਚਲੀ ਜਾਊਗੀ।
ਔਰ ਗੰਗਾ ਨਗਰ ਜਾ ਕੇ ਰੁਕ ਜੂਗੀ, ਕਿਉਂਕਿ ਉੱਥੇ ਕੰਕਰੀਟ ਹੈ, ਉੱਥੋਂ ਅੱਗੇ ਜਾਊਗੀ ਨਹੀਂ, ਤਾਂ ਉਸ ਏਰੀਏ ਸੇਮ ਦਾ ਪਾਣੀ ਜਿਹੜਾ ਉੱਪਰ ਆਊਗਾ, ਬ੍ਰੇਕਿਸ਼ ਵਾਟਰ, ਤੇ ਉਹ ਬਾਗ ਖਰਾਬ ਹੋ ਜਾਣਗੇ। ਉੱਥੇ ਫਿਰ ਸਾਡੇ ਜਿਹੜੇ ਕਿੰਨੂ ਦੇ ਬਾਗ ਆ, ਹੋਰ ਸਾਰੇ ਖਰਾਬ ਹੋ ਗਏ। ਔਰ ਇਸ ਵੇਲੇ ਨਾਸ਼ਪਾਤੀ ਜਾਂ ਬੱਗੂ ਗੋਸ਼ੇ ਦੀਆਂ ਵੈਰਾਈਟੀਆਂ ਨੇ ਸਾਡੀਆਂ, ਜੋ ਵੀ ਪੰਜਾਬ ਨੈਕਟਰ ਹੈ, ਪੰਜਾਬ ਗੋਲਡ ਹੈ, ਬੱਗੂ ਗੋਸ਼ਾ ਹੈ। ਔਰ ਇੱਥੇ ਪੱਥਰਨਾਖ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈ, ਤਾਦਾਦ ਦੇ ਵਿੱਚ ਲਾਈ ਜਾ ਰਹੀ ਹੈ। ਕਿਉਂਕਿ ਪੱਥਰਨਾਖ ਕਿਉਂ ਹੋ ਰਹੀ ਹੈ? ਕਿਉਂਕਿ ਜਿਹੜੀ ਚਿਲਿੰਗ ਰਿਕੁਆਇਰਮੈਂਟ ਹੈ ਇਹਦੀ, ਬਡ ਫਾਰਮੇਸ਼ਨ ਮਾਰਨ ਵਾਸਤੇ ਸਰਦੀ ਦੀ ਜਿਹੜੀ ਠੰਡ ਹੈ ਉਹ ਇਹ ਪੂਰੀ ਕਰਦੀ ਹੈ ਇਹਨੂੰ, ਜਿੰਨੀ ਕੁ ਸਾਡੀ ਠੰਡ ਪੈਂਦੀ ਹੈ। ਅਦਰਵਾਈਜ਼ ਪੰਜਾਬ ਦੇ ਵਿੱਚ ਠੰਡ ਘਟ ਗਈ ਹੈ ਪੈਣੀ, ਤਾਂ ਬੱਗੂ ਗੋਸ਼ਾ ਸਾਡਾ ਇਸ ਕਰਕੇ ਮਾਰ ਖਾ ਰਿਹਾ ਵੀ ਉਹਨੂੰ ਠੰਡ ਪੂਰੀ ਮਿਲ ਨਹੀਂ ਰਹੀ। ਠੰਡ ਚਾਹੀਦੀ ਹੈ ਜਿੰਨੀ ਕਿ ਉਹਨੂੰ ਬੱਡ ਬਣਨ ਵਾਸਤੇ, ਫਰੂਟ ਦੀ ਪੈਦਾਵਾਰ ਕਰਨ ਵਾਸਤੇ, ਤਾਂ ਇਸ ਕਰਕੇ ਉਹ ਥੋੜ੍ਹੀਆਂ ਵੈਰਾਈਟੀਆਂ ਸਾਡੀਆਂ ਪਿੱਛੇ ਚਲੀ ਗਈਆਂ। ਸੋ ਮੇਰੀ ਇਹ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇਹ ਸਲਾਹ ਹੈ ਕਿ ਤੁਸੀਂ ਜ਼ਰੂਰ ਨਾਸ਼ਪਾਤੀ ਦਾ ਬਾਗ ਪੱਥਰਨਾਖ ਦਾ ਜ਼ਰੂਰ ਲਾਓ, ਕਿਉਂਕਿ ਹਾਰਡ ਹੁੰਦੀ ਹੈ, ਸਖਤ ਹੁੰਦੀ ਹੈ, ਵੇਚਣਾ ਵੀ ਸੌਖਾ, ਸ਼ੈਲਫ ਲਾਈਫ ਵੀ ਇਹਦੀ ਬਹੁਤ ਹੈਗੀ ਹੈ। ਔਰ ਦੂਸਰਾ ਇਹਦਾ ਬੜਾ ਵੀ ਇਹਦੇ ਜਿਹੜੇ ਜੂਸ ਹੈ, ਇਹਦਾ ਸੈਂਟ ਹੈ, ਉਹ ਦੂਸਰੇ ਫਰੂਟਾਂ ਦਾ ਜਿਹੜਾ ਜੂਸ ਬਣਦਾ ਉਹਦੇ ਵਿੱਚ ਪੈਂਦਾ। ਇਸ ਕਰਕੇ ਇਹਦੀ ਵੈਲਿਊ ਹੈਗੀ ਵੀ ਇਹ ਤੁਹਾਡੇ ਬੰਗਲਾ ਤੱਕ, ਸ਼੍ਰੀਲੰਕਾ ਤੱਕ, ਸਾਊਥ ਵੱਲ ਸਾਰੇ ਜਾ ਸਕਦੀ ਹੈ। ਸੋ ਵੱਧ ਤੋਂ ਵੱਧ ਪੱਥਰਨਾਖ ਲਾ ਕੇ ਪੈਸੇ ਕਮਾਓ ਔਰ ਸ਼ੋਅ ਜਿਹੜਾ ਅੱਜ ਲੱਗਿਆ ਇਹਨੂੰ ਦੇਖਣ ਦੀ ਕੋਸ਼ਿਸ਼ ਕਰੋ, ਸਮਝਣ ਦੀ ਕੋਸ਼ਿਸ਼ ਕਰੋ। ਇਹਦੇ ਤੇ ਪਦਾਰਥ ਵੱਖ-ਵੱਖ ਬਣ ਰਹੇ ਨੇ, ਚਟਨੀਆਂ, ਮੁਰੱਬੇ, ਸਕੈਸ਼ ਹੈ, ਰੈਡੀ ਟੂ ਸਰਵ ਹੈ, ਬਹੁਤ ਕੁਝ ਬਣ ਰਿਹਾ।
ਅੱਜ ਇਹ ਜਿਹੜਾ ਅਸੀਂ ਪੇਅਰ ਸ਼ੋਅ ਲਾਇਆ ਹੋਇਆ ਨਾਸ਼ਪਾਤੀ ਸ਼ੋਅ ਅੰਮ੍ਰਿਤਸਰ ਵਿਖੇ, ਇਹਦੇ ਵਿੱਚ ਸਾਡੇ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਦੇ ਫਾਰਮਰ ਬੜੇ ਹੁੰਮ ਹੁਮਾ ਕੇ ਪਹੁੰਚੇ ਆ। ਔਰ ਅਸੀਂ ਆਪਣੇ ਜਲੰਧਰ ਜ਼ਿਲ੍ਹੇ ਨੂੰ ਮੈਂ ਬਿਲੋਂਗ ਕਰ ਜਲੰਧਰ ਜ਼ਿਲ੍ਹੇ ਇਹ ਆਪਣੇ ਫਾਰਮਰ ਲੈ ਕੇ ਆਏ ਆ, ਉਹਨਾਂ ਨੂੰ ਉਹਨਾਂ ਦਾ ਮੁਕਾਬਲਾ ਵੀ ਕਰਾਇਆ ਔਰ ਬਹੁਤ ਸਾਰੇ ਇਨਾਮ ਕਿਸਾਨਾਂ ਦੇ ਆਏ ਆ। ਇਹ ਜਿਹੜਾ ਤੁਸੀਂ ਸਟਾਲ ਵੀ ਦੇਖ ਰਹੇ, ਇਹਦੇ ਵਿੱਚ ਅਸੀਂ ਆਪਣੀ ਸਾਰੀਆਂ ਐਕਟੀਵਿਟੀਆਂ ਜੋ ਵੀ ਸਾਡਾ ਬਾਗਬਾਨੀ ਵਿਭਾਗ ਕਰਦਾ ਉਹ ਸ਼ੋਅ ਕਰ ਰਹੇ, ਤਾਂ ਕਿ ਕਿਸਾਨਾਂ ਨੂੰ ਇਦਾਂ ਦੇ ਮੇਲਿਆਂ ਦੇ ਵਿੱਚੋਂ ਵੱਧ ਤੋਂ ਵੱਧ ਅਸੀਂ ਜਾਗਰੂਕ ਕਰੀਏ ਔਰ ਸਾਹਮਣੇ ਵੇਖ ਕੇ, ਜਿੱਦਾਂ ਆਪਾਂ ਕਹਿੰਦੇ ਕਿ ਦੇਖ ਕੇ ਜ਼ਿਆਦਾ ਵਿਸ਼ਵਾਸ ਆਉਂਦਾ ਤੇ ਕਿਸਾਨ ਦੇਖ ਕੇ ਵਧੀਆ ਸਿੱਖਦੇ ਆ। ਔਰ ਨਾਸ਼ਪਾਤੀ ਦੇ ਜਿਹੜੇ ਬਾਗ ਆ ਉਹ ਅੱਜ ਕੱਲ੍ਹ ਬਹੁਤ ਹੀ ਵਧੀਆ ਇਨਕਮ ਦੇ ਰਹੇ ਆ। ਸਾਡੇ ਸਰਕਾਰੀ ਬਾਗ ਜਿਹੜੇ ਉਹ ਵੀ ਦੋ ਤੋਂ ਤਿੰਨ ਲੱਖ ਪ੍ਰਤੀ ਏਕੜ ਆਮਦਨ ਉਹਨਾਂ ਦੀ ਇਸ ਸਾਲ ਵੀ ਆਈ ਆ, ਪਿਛਲੇ ਸਾਲਾਂ 'ਚ ਵੀ ਆਉਂਦੀ ਰਹੀ ਆ। ਔਰ ਬੜੇ ਵੱਡੇ ਪੱਧਰ ਤੇ ਕਿਸਾਨ ਜਿਹੜੇ ਆ ਹੁਣ ਕਣਕ ਝੋਨੇ ਦੇ ਰਵਾਇਤੀ ਫਸਲੀ ਚੱਕਰ ਨੂੰ ਛੱਡ ਕੇ ਤੇ ਬਾਗਬਾਨੀ ਵਾਲੇ ਪਾਸੇ ਆ ਰਹੇ ਆ। ਸਾਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਏਰੀਆ ਜਿਹੜਾ ਬਾਗਾਂ ਹੇਠ ਵਧੇਗਾ, ਖਾਸ ਕਰਕੇ ਨਾਸ਼ਪਾਤੀ ਦੇ ਹੇਠਾਂ। ਔਰ ਸਰਕਾਰ ਵੱਲੋਂ ਵੀ ਭਰਪੂਰ ਯਤਨ ਕੀਤੇ ਜਾ ਰਿਹਾ ਕਿ ਨਾਸ਼ਪਾਤੀ ਦਾ ਜੇ ਏਰੀਆ ਵੱਧਦਾ ਹੈ ਤੇ ਅਸੀਂ ਇਹਦੇ ਜਿਹੜੀ ਜਿਹੜਾ ਫਲ ਆ ਉਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਅਸੀਂ ਮੰਤਰੀ ਸਾਹਿਬ ਨੂੰ ਦਿਖਾਇਆ, ਇਹਨੂੰ ਪ੍ਰੋਸੈਸ ਕਰਾਂਗੇ, ਇਹਦਾ ਜੈਮ ਬਣਾਵਾਂਗੇ, ਇਹਦੇ ਹੋਰ ਜਿੰਨੇ ਵੀ ਫਲ ਪਦਾਰਥ ਬਣ ਸਕਦੇ ਉਹ ਬਣਾ ਕੇ ਵੱਧ ਤੋਂ ਵੱਧ ਕਿਸਾਨਾਂ ਦੀ ਆਮਦਨ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਉਮੀਦ ਦੇ ਨਾਲ ਅਸੀਂ ਇਹ ਮੇਲਾ ਜਿਹੜਾ ਲਾਇਆ ਹੋਇਆ।
ਅੱਜ ਦਾ ਜੋ ਪ੍ਰੋਗਰਾਮ ਹੈ ਅੰਮ੍ਰਿਤਸਰ ਦੇ ਵਿੱਚ ਨਾਸ਼ਪਾਤੀ ਦਾ ਜੋ ਮੇਲਾ ਕੀਤਾ ਜਾ ਰਿਹਾ, ਇਹ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਪੰਜਾਬ ਦੇ ਨੇ, ਉਹਨਾਂ ਦੀ ਅਗਵਾਈ ਹੇਠ ਸਾਡੇ ਮਾਨਯੋਗ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ ਔਰ ਸਾਡੇ ਡਾਇਰੈਕਟਰ ਮੈਡਮ ਸ਼ੈਲਿੰਦਰ ਕੌਰ ਜੀ ਆਈਐਫਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਅੱਜ ਦਾ ਜਿਹੜਾ ਇਹ ਨਾਸ਼ਪਾਤੀ ਦਾ ਮੇਲਾ ਕਰਵਾਇਆ ਜਾ ਰਿਹਾ, ਇਹਦੇ ਵਿੱਚ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਤੋਂ ਬੜੀ ਵੱਡੀ ਪੱਧਰ ਤੇ ਬੜੇ ਉਤਸ਼ਾਹ ਦੇ ਨਾਲ ਜਿਹੜੇ ਕਿਸਾਨ ਵੀਰ ਆ, ਬਾਗਬਾਨ ਵੀਰ ਆ, ਉਹ ਇੱਥੇ ਪਹੁੰਚੇ ਆ। ਉਹਨਾਂ ਨੇ ਆਪਣੀਆਂ ਐਂਟਰੀਆਂ ਇੱਥੇ ਐਗਜ਼ੀਬਿਟ ਕੀਤੀਆਂ ਹੈਗੀਆਂ। ਸਾਰਾ ਹੀ ਸ਼ੋਅ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਜਿਹੜੇ ਨਾਸ਼ਪਾਤੀ ਤੋਂ ਫਲ ਪਦਾਰਥ ਤਿਆਰ ਕੀਤੇ ਜਾਂਦੇ ਹੈਗੇ ਆ, ਜਿਹਦੇ ਵਿੱਚ R T S ready to serve ਹੈਗਾ ਆ, ਨਾਸ਼ਪਾਤੀ ਦਾ ਮੁਰੱਬਾ ਆ, ਚਟਣੀ ਆ, ਜੈਮ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇਹਦੇ ਵਿੱਚ ਇੱਥੇ ਅਸੀਂ ਸ਼ੋਅ ਕਾਜ਼ ਇਹਦੇ ਵਿੱਚ ਕੀਤਾ ਹੈਗਾ ਆ। ਔਰ ਜਿਹੜਾ ਸ਼ੋਅ ਕੇਸ ਦੇ ਵਿੱਚ ਸਾਡੇ ਟੈਕਨੀਕਲ ਸੈਸ਼ਨ ਵੀ ਚੱਲ ਰਿਹਾ ਹੈਗਾ, ਜਿਹਦੇ ਵਿੱਚ ਜਿਹੜੇ ਵੱਖ-ਵੱਖ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਹੈਗਾ ਔਰ ਤਰਨਤਾਰਨ ਜ਼ਿਲ੍ਹਾ ਜਿਹੜਾ ਹੈ, ਇਹ ਇੱਕ ਬੈਲਟ ਐਸੀ ਜਿੱਥੇ ਸਿਰਫ ਤੇ ਸਿਰਫ ਨਾਸ਼ਪਾਤੀ ਦਾ ਜਿਹੜਾ ਫਲ ਆ ਉਹਦੀ ਕੁਆਲਿਟੀ ਬਹੁਤ ਹੀ ਵਧੀਆ ਜਿਹੜੀ ਬਣਦੀ ਹੈਗੀ ਆ ਔਰ ਇਹਦੀ ਜਿਹੜੀ ਮਾਰਕੀਟਿੰਗ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਔਰ ਇਹਦੀ ਸ਼ੈਲਫ ਲਾਈਫ ਬਹੁਤ ਅੱਛੀ ਹੈਗੀ ਆ, ਇਹਨੂੰ ਸਟੋਰ ਕੀਤਾ ਜਾ ਸਕਦਾ ਔਰ ਬੜੇ ਵੱਡੇ ਪੱਧਰ ਤੇ ਕਿਸਾਨ ਵੀਰ ਜਿਹੜੇ ਹੈਗੇ ਆ ਪਰ ਏਕੜ ਬਹੁਤ ਅੱਛਾ ਰਿਟਰਨ ਲੈ ਰਹੇ ਆ। ਮੇਰੀ ਕਿਸਾਨ ਵੀਰਾਂ ਨੂੰ, ਬਾਗਬਾਨ ਵੀਰਾਂ ਨੂੰ ਅੱਜ ਦੇ ਸ਼ੁਭ ਮੌਕੇ ਤੇ ਇਹ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਬਾਗਬਾਨੀ ਦੀਆਂ ਫਸਲਾਂ ਨੂੰ ਅਪਣਾਉਣ ਔਰ ਆਪਣਾ ਵੱਧ ਤੋਂ ਵੱਧ ਜਿਹੜਾ ਆਰਥਿਕ ਲਾਹਾ ਲੈਣ। ਜਿਹੜੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਕਿਸਾਨ ਭਲਾਈ ਹਿੱਤ, ਸਾਡਾ ਬਾਗ ਕੌਮੀ ਬਾਗਬਾਨੀ ਮਿਸ਼ਨ ਆ, ਉਹਦੇ ਵਿੱਚ ਬਹੁਤ ਸਾਰੀਆਂ ਨਵੇਂ ਬਾਗ ਲਾਉਣ ਦੇ ਵਿੱਚ ਸਕੀਮਾਂ ਹੈਗੀਆਂ, ਹੋਰ ਵੀ ਬਹੁਤ ਸਾਰੀਆਂ ਸਾਡੀਆਂ ਸਕੀਮਾਂ ਹੈਗੀਆਂ। ਔਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਆਪਣੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਸਾਹਿਬਾਨ ਜਾਂ ਬਲਾਕ ਦੇ ਜਿਹੜੇ ਬਾਗਬਾਨੀ ਵਿਕਾਸ ਅਫਸਰ ਹੈ ਉਹਨਾਂ ਦੇ ਦਫ਼ਤਰਾਂ ਦੇ ਨਾਲ ਸੰਪਰਕ ਕਰਕੇ ਉੱਥੋਂ ਬਾਗਬਾਨੀ ਵਿਭਾਗ ਵੱਲੋਂ ਜੋ ਚਲਾਈਆਂ ਜਾਂਦੀਆਂ ਸਕੀਮਾਂ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਲੈਣ। ਔਰ ਅੱਜ ਦੇ ਜੋ ਇਹ ਸ਼ੋਅ ਹੈਗਾ, ਇਹ ਇਹੋ ਜਿਹੇ ਮੇਲੇ ਅਸੀਂ ਜ਼ਿਲ੍ਹਿਆਂ ਦੇ ਵਿੱਚ ਕੈਂਪਾਂ ਰਾਹੀਂ, ਬਲਾਕਾਂ ਦੇ ਵਿੱਚ ਕੈਂਪਾਂ ਰਾਹੀਂ ਅਸੀਂ ਲਗਾਉਂਦੇ ਹਾਂ, ਕਿਸਾਨਾਂ ਨੂੰ ਜਾਗਰੂਕ ਕਰਦੇ ਹਾਂ। ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਉਹ ਜਿਹੜੇ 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 ਇਲਾਕੇ ਤੋਂ ਵੀ ਬਿਲੋਂਗ ਕਰਦੇ ਹੈਗੇ, ਉੱਥੇ ਆਪਣੇ ਇਹੋ ਜਿਹੇ ਬਾਗਬਾਨੀ ਦੇ, ਖੇਤੀਬਾੜੀ ਦੇ ਜਿਹੜੇ ਜੋ ਮੇਲੇ ਲੱਗਦੇ ਆ, ਕੈਂਪ ਲੱਗਦੇ, ਉਹਨਾਂ ਦੇ ਵਿੱਚ ਜ਼ਰੂਰ ਜਾਣ। ਔਰ ਬਹੁਤ ਕੁਝ ਪੰਜਾਬ ਦੇ ਵਿੱਚ ਪੋਟੈਂਸ਼ੀਅਲ ਹੈਗਾ ਬਾਗਬਾਨੀ ਦੇ ਖੇਤਰ ਦੇ ਵਿੱਚ, ਉਹਨੂੰ ਬਾਗਬਾਨੀ ਨੂੰ ਅਪਣਾਉਣ ਔਰ ਚੰਗਾ ਲਾਹਾ ਕਮਾ ਕੇ ਆਪਣਾ ਆਰਥਿਕ ਪੱਧਰ ਔਰ ਪੰਜਾਬ ਦਾ ਆਰਥਿਕ ਪੱਧਰ ਨੂੰ ਉੱਚਾ ਚੱਕਣ ਔਰ ਦੇਸ਼ ਦੀ ਆਰਥਿਕਤਾ ਦੇ ਵਿੱਚ ਆਪਣਾ ਹਿੱਸਾ ਪਾਉਣ ਦੇ ਵਿੱਚ ਯੋਗਦਾਨ ਪਾਉਣ।
ਅੱਜ ਇਹ ਜਿਹੜਾ ਦੋ ਰੋਜ਼ਾ ਸਤਾਰਾਂ ਤੇ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਨਾਖ ਸ਼ੋਅ ਤੇ ਸੈਮੀਨਾਰ ਜਿਹੜਾ ਆਯੋਜਿਤ ਕੀਤਾ ਗਿਆ, ਇਹ ਚੱਲ ਰਿਹਾ। ਇਹਦੇ ਵਿੱਚ ਸਾਡੇ ਮੁੱਖ ਮਹਿਮਾਨ ਸ਼੍ਰੀ ਮਹਿੰਦਰ ਭਗਤ ਜੀ, ਜਿਹੜੇ ਕਿ ਕੈਬਨਿਟ ਮੰਤਰੀ ਪੰਜਾਬ ਨੇ, ਬਾਗਬਾਨੀ ਮੰਤਰੀ ਨੇ, ਉਹਨਾਂ ਵੱਲੋਂ ਮੁੱਖ ਤੌਰ ਤੇ ਮੁੱਖ ਮਹਿਮਾਨ ਨੇ, ਤੇ ਸਾਡੇ ਡਾਇਰੈਕਟਰ ਹਾਰਟੀਕਲਚਰ ਪੰਜਾਬ ਸ਼ੈਲਿੰਦਰ ਕੌਰ ਮੈਮ ਜੀ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਤੇ ਅਗਵਾਈ ਵਿੱਚ ਇਹ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ। ਇਹਦੇ ਵਿੱਚ ਕਿਸਾਨਾਂ ਵੱਲੋਂ ਜਿਹੜੀਆਂ ਨੇ ਕੁੱਲ ਸੱਤ ਸੌ ਉੱਨੀ ਐਂਟਰੀਆਂ ਜਿਹੜੀਆਂ ਨੇ ਕੱਲ੍ਹ ਲਿਆਂਦੀਆਂ ਗਈਆਂ, ਜਿਹਦੇ ਵਿੱਚ ਕਿ ਕੁਝ ਨਾਖ ਫਲ ਦੀਆਂ ਐਂਟਰੀਆਂ ਸੀ, ਕੁਝ ਪੰਜਾਬ ਨੈਕਟਰ, ਪੰਜਾਬ ਬਿਊਟੀ, ਇਹ ਸਾਰੀਆਂ ਵੈਰਾਈਟੀਆਂ ਦੀਆਂ ਜਿਹੜੀਆਂ ਨਾਖ ਦੀਆਂ ਵੈਰਾਈਟੀਜ਼ ਨੇ, ਬੱਗੂ ਗੋਸ਼ੇ ਦੀਆਂ ਵੈਰਾਈਟੀਜ਼ ਨੇ, ਉਹਨਾਂ ਦਾ ਜਿਹੜਾ ਕੰਪੀਟੀਸ਼ਨ ਹੋਇਆ, ਉਹਦੇ 'ਚ ਸੱਤ ਸੌ ਉੱਨੀ ਟੋਟਲ ਸਾਡੀਆਂ ਐਂਟਰੀਆਂ ਸੀ। ਤੇ ਇਸ ਦੇ ਨਾਲ ਫਲ ਪਦਾਰਥਾਂ ਦੀਆਂ, ਜਿਹਦੇ ਵਿੱਚ ਜੈਮ, ਜੈਲੀ ਔਰ ਸਕੈਸ਼, ਔਰ ਕਿਉਂਕਿ ਨਾਖ ਜਿਹੜਾ ਇਹਦਾ ਮੇਨ ਜਿਹੜਾ ਪ੍ਰੋਸੈਸਿੰਗ ਦੇ ਵਿੱਚ ਜੈਮ ਦੀ ਜਿਹੜੀ ਪਲਪ ਆ, ਉਹ ਇਹ ਨਾਖ ਤੋਂ ਬਣਾਈ ਜਾਂਦੀ ਹੈ, ਸੋ ਉਹਦੀਆਂ ਵੀ ਐਂਟਰੀਆਂ ਵਿੱਚ ਆਈਆਂ ਨੇ। ਉਹਦੇ ਵਿੱਚ ਅੱਜ ਜਿਹੜੇ ਜਜਿੰਗ ਟੀਮ ਨੇ ਉਹਦੀ ਜਜਿੰਗ ਕੀਤੀ ਆ, ਯੂਨੀਵਰਸਿਟੀ ਦੇ ਮਾਹਰ ਸਾਇੰਸਦਾਨ ਆਏ ਸੀ, ਉਹਨਾਂ ਵੱਲੋਂ ਜਜਿੰਗ ਕੀਤੀ ਗਈ ਆ। ਉਹਦੇ ਵਿੱਚ ਜਿਹੜੇ ਪਹਿਲਾ ਤੇ ਦੂਜਾ ਇਨਾਮ ਜਿਹੜਾ ਆ, ਜਿਨ੍ਹਾਂ ਨੇ ਅੱਛਾ ਪ੍ਰੋਗਰੈਸ ਕੀਤੀ ਆ, ਉਹਨਾਂ ਨੂੰ ਦਿੱਤਾ ਜਾਏਗਾ। ਸੋ ਇਹ ਸਾਰਾ ਜਿਹੜਾ ਪ੍ਰੋਗਰਾਮ, ਇਹਦੇ ਵਿੱਚ ਹੁਣ ਟੈਕਨੀਕਲ ਸੈਸ਼ਨ ਸਾਡਾ, ਉਹਦੇ ਵਿੱਚ ਯੂਨੀਵਰਸਿਟੀ ਦੇ ਮਾਹਰ ਆਏ ਨੇ। ਉਹਦੇ 'ਚ ਮੇਨ ਜਿਹੜਾ ਨਾਖ ਦਾ, ਜਿਹਦੇ ਵਿੱਚ ਡਾਕਟਰ ਪਰਮਪਾਲ ਜੀ ਜਿਹੜੇ ਨੇ, ਉਹ ਨਾਖ ਸਪੈਸ਼ਲਿਸਟ, ਉਹ ਸਾਰੀਆਂ ਨਾਖ 'ਚ ਆਉਣ ਵਾਲੀਆਂ ਮੁਸ਼ਕਲਾਂ ਉਹਨਾਂ ਦੇ ਹੱਲ ਵਾਸਤੇ ਤੇ ਲੇਟੈਸਟ ਜਿਹੜੀਆਂ ਕੋਈ ਤਕਨੀਕੀ ਜਾਣਕਾਰੀ ਆ, ਉਹ ਪੂਰੀ ਟੀਮ ਆਈ ਹੋਈ ਆ, ਉਹ ਤਕਨੀਕੀ ਜਾਣਕਾਰੀ ਕਿਸਾਨਾਂ ਨੂੰ ਮੁਹੱਈਆ ਕਰਾਏਗੀ। ਸੋ ਇਸ ਕਰਕੇ ਕਿਸਾਨ ਵੀ ਸਾਰੇ ਬੜੇ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੇ ਨੇ, ਉਹ ਉਹਨਾਂ ਵੱਲੋਂ ਬੜਾ ਉਤਸ਼ਾਹ ਦਿਖਾਇਆ ਗਿਆ।
ਅੱਜ ਇੱਥੇ ਅੰਮ੍ਰਿਤਸਰ ਵਿਖੇ ਅੱਜ ਬਾਗਬਾਨੀ ਵਿਭਾਗ ਵੱਲੋਂ ਨਾਖ ਦਾ ਸ਼ੋਅ ਰੱਖਿਆ ਗਿਆ ਹੈ। ਇਹ ਇੱਕ ਐਨੂਅਲ ਇਵੈਂਟ ਹੁੰਦਾ ਜਿਸ ਵਿੱਚ ਲੋਕਾਂ ਨੂੰ ਇਹ ਜਾਗਰੂਕ ਕਰਾਇਆ ਜਾਂਦਾ ਹੈ ਵੀ ਜਿਹੜਾ ਅੰਮ੍ਰਿਤਸਰ ਤਰਨ ਤਾਰਨ ਦਾ ਏਰੀਆ ਹੈਗਾ, ਉੱਥੇ ਨਾਖ ਲੱਗਦੀ ਹੈ। ਨਾਖ ਦੀਆਂ ਕਈ ਤਰ੍ਹਾਂ ਦੀ ਵੈਰਾਈਟੀਜ਼ ਨੇ, ਉਹਨਾਂ ਵਾਸਤੇ ਐਗਜ਼ੀਬਿਸ਼ਨ ਵੀ ਹੈ, ਕੰਪੀਟੀਸ਼ਨ ਵੀ ਕਰਾਇਆ। ਮੇਰੇ ਡਿਪਟੀ ਸਾਹਿਬ ਤਜਿੰਦਰ ਜੀ ਨੇ, ਇਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਔਰ ਇਹ ਜਾਣਕਾਰ ਨੇ ਨਾਖ ਬਾਰੇ। ਸਾਡੀ ਜ਼ਿਆਦਾਤਰ ਨਾਖ ਜਿਹੜੀ ਹੈਗੀ ਆ, ਉਹ ਵੈਸਟ ਬੰਗਾਲ ਜਾਂਦੀ ਹੈ ਔਰ ਕਿਉਂਕਿ ਇਹਦੀ ਸਟੋਰੇਜ ਦੀ ਸਾਨੂੰ ਦਿੱਕਤ ਨਹੀਂ ਹੈ, ਇਹਦੀ ਸਟੋਰੇਜ ਲਾਈਫ ਵੀ ਅੱਛੀ ਹੁੰਦੀ ਹੈ ਅਤੇ ਫਿਰ ਵੀ ਇਹ ਸਾਡਾ ਇੱਕ ਕਲਸਟਰ ਕਰੋਪ ਹੈ। ਮੈਂ ਦੱਸਣਾ ਚਾਹੂੰਗੀ ਵੀ ਪੰਜਾਬ ਸਰਕਾਰ ਵੱਲੋਂ ਕਲਸਟਰ, ਕਲਸਟਰ ਦਾ ਮਤਲਬ ਹੈ ਕਿ ਜਿੱਥੇ ਇੱਕ ਤਰ੍ਹਾਂ ਦੀ ਉਪਜ, ਇੱਕ ਤਰ੍ਹਾਂ ਦੀ ਸਬਜ਼ੀ ਦੀ ਜਾਂ ਇੱਕ ਤਰ੍ਹਾਂ ਦੀ ਫਲ ਦੀ ਜ਼ਿਆਦਾ ਉਪਜ ਹੁੰਦੀ ਹੈ, ਉਸ ਏਰੀਏ ਨੂੰ ਕਲਸਟਰ ਬਤੌਰ ਲਿੱਤਾ ਜਾਂਦਾ। ਇਹ ਸਾਡੀ ਕਲਸਟਰ ਕਰੋਪ ਹੈ ਜਿਸ ਵਿੱਚ ਪੰਜਾਬ ਸਰਕਾਰ ਨੇ ਵੈਲਿਊ ਚੇਨ ਡਿਵੈਲਪਮੈਂਟ ਜਿਹਨੂੰ ਕਹਿੰਦੇ ਆ ਵੀ ਜੇ ਬੀਜ ਤੋਂ ਲੈ ਕੇ ਜਿਹੜੀ ਹੈ ਮਾਰਕੀਟਿੰਗ ਤੱਕ ਉਹਦੀ ਇੱਕ ਵੈਲਿਊ ਚੇਨ ਖੜ੍ਹੀ ਕਰਨੀ, ਉਹਦੇ ਵਾਸਤੇ ਸਟੱਡੀ ਕਰਨਾ ਔਰ ਇੱਥੇ ਪੀਅਰ ਐਸਟੇਟ ਬਣਾਈ ਹੈ ਜਿਸ ਦੇ ਵਿੱਚ ਏ ਡੀ ਐਚ ਸਾਹਿਬ ਉਹਦੇ ਜਿਹੜੇ ਸੀ ਈ ਓ ਹੈਗੇ ਨੇ। ਅਤੇ ਇਹ ਦੇਖਣਾ ਵੀ ਹੁਣ ਸਿਰਫ ਔਰ ਸਿਰਫ ਅੱਜ ਦੀ ਡੇਟ ਵਿੱਚ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਐਜ਼ ਸਿੰਗਲ ਫਰੂਟ, ਬਟ ਇਹਦੀ ਪ੍ਰੋਸੈਸਿੰਗ ਦੇ ਕਿਹੜੇ ਉਪਰਾਲੇ ਅਸੀਂ ਕਰ ਸਕਦੇ ਹਾਂ। ਉਸ ਤੋਂ ਇਲਾਵਾ ਨਾਸ਼ਪਤੀ ਤੋਂ ਇਲਾਵਾ ਇੱਥੇ ਜੇ ਦੇਖੋ ਬਹੁਤ ਸਾਰੇ ਮਧੂਮੱਖੀ ਪਾਲਕ ਨੇ, ਬਹੁਤ ਸਾਰਿਆਂ ਨੇ ਹਲਦੀ ਬਣਾਈ ਹੋਈ ਹੈ। ਅਸੀਂ ਇਹਨਾਂ ਨੂੰ ਇਹ ਇਨਕਰੇਜ ਕਰ ਰਹੇ ਹਾਂ ਵੀ ਇੱਕ ਸਿੰਗਲ ਬ੍ਰਾਂਡ ਬਣਾਉਣ, ਫੈਡਰੇਸ਼ਨ ਬਣਾ ਕੇ, ਜਿਸ ਵਿੱਚ ਪੰਜਾਬ ਸਰਕਾਰ ਦੀ ਫੇਸ ਦੀ ਸਕੀਮ ਦਾ ਫਾਇਦਾ ਚੱਕਣ, ਤਾਂ ਕਿ ਇਹਨਾਂ ਨੂੰ ਆਪਣੀ ਉਪਜ ਦੀ ਜਿੰਨੀ ਕੀਮਤ ਅੱਜ ਮਿਲ ਰਹੀ ਹੈ ਉਸ ਤੋਂ ਜ਼ਿਆਦਾ ਮਿਲੇ। ਕਿਉਂਕਿ ਕਿਸਾਨਾਂ ਨੂੰ ਸਕਸ਼ਮ ਕਰਨ ਵਾਸਤੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਈ ਹੋਈ ਹੈ, ਜਿਸ ਵਿੱਚੋਂ ਸਭ ਤੋਂ ਵੱਡੀ ਸਕੀਮ ਹੈ ਵੀ ਜੇ ਕਿਸਾਨ ਖੁਦ ਮੁਖਤਿਆਰ ਹੋਣਾ ਚਾਹੁੰਦਾ। ਇੱਕ ਹੁੰਦਾ ਵੀ ਪ੍ਰੋਡਕਸ਼ਨ ਕਰ ਲਈ, ਫਿਰ ਆਪਾਂ ਕਿੱਥੇ ਜਾਈਏ। ਪ੍ਰੋਡਕਸ਼ਨ ਤੋਂ ਲੈ ਕੇ ਪ੍ਰੋਡਕਸ਼ਨ ਇਨਕਲੂਡਿੰਗ ਪ੍ਰੋਡਕਸ਼ਨ ਤੋਂ ਲੈ ਕੇ ਮਾਰਕੀਟਿੰਗ, ਬ੍ਰਾਂਡਿੰਗ ਜੇ ਉਹਨੇ ਕਰਨੀ ਹੈ, ਉਹਦੇ ਵਾਸਤੇ ਸਕੀਮ ਹੈ। ਉਹਦੇ ਲਈ ਸਰਕਾਰ ਇਹ ਚਾਹੁੰਦੀ ਹੈ ਵੀ ਉਹਦੇ ਕਿਸਾਨਾਂ ਦੀ ਇਨਕਮ ਵਧੇ। ਇਸ ਲਈ ਅਸੀਂ ਇਹਨਾਂ ਨੂੰ ਅੱਜ ਇੱਕ ਰਿਕੁਐਸਟ ਕਰਨ ਆਏ ਔਰ ਕਹਿਣ ਆਏ ਹਾਂ ਵੀ ਇਹ ਕਿਸਾਨ ਜਿਹੜੇ ਨੇ, ਜਿੱਥੇ ਅੱਜ ਬੈਠੇ ਨੇ, ਅਜੇ ਟੇਬਲ ਦੇ ਉੱਤੇ ਆਪਣਾ ਪ੍ਰੋਡਿਊਸ ਵੇਚ ਰਹੇ ਨੇ, ਉਸ ਪ੍ਰੋਡਿਊਸ ਨੂੰ ਕਾਰਪੋਰੇਟ ਦੀ ਤਰ੍ਹਾਂ ਵੇਚਣ। ਅਸੀਂ ਇਹਨਾਂ ਦਾ ਸਾਥ ਦੇਵਾਂਗੇ ਔਰ ਇਹਨਾਂ ਦੀ ਹੈਲਪ ਕਰਾਂਗੇ। ਸਾਡੇ ਮੁੱਖ ਮਹਿਮਾਨ ਮਹਿੰਦਰ ਭਗਤ ਜੀ, ਉਹਨਾਂ ਦੀ ਅਗਵਾਈ ਹੇਠ ਇਹ ਸਕੀਮ ਚੱਲ ਰਹੀ ਹੈ ਔਰ ਮੁੱਖ ਮੰਤਰੀ ਜੀ ਜਿਹੜੇ ਨੇ ਭਗਵੰਤ ਸਿੰਘ ਜੀ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਹੈਗਾ ਕਿਸਾਨਾਂ ਦੀ ਇਨਕਮ ਵਧਾਉਣ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਤੇ ਅੰਮ੍ਰਿਤਸਰ ਦੀ ਜਿਹੜੀ ਟੀਮ ਹੈਗੀ, ਡਿਪਟੀ ਡਾਇਰੈਕਟਰ ਤਜਿੰਦਰ ਸੰਧੂ ਜੀ ਔਰ ਉਸ ਦੇ ਨਾਲ ਸਾਰੇ ਐਚ ਡੀ ਓਜ਼ ਹੈ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਔਰ ਅਥੱਕ ਮਿਹਨਤ ਕਰਦੇ ਨੇ, ਜਿਸ ਦਾ ਸਦਕਾ ਹੈ ਵੀ ਅੱਜ ਇੱਥੇ ਅਸੀਂ ਨਾਖ ਸ਼ੋਅ ਲਾ ਸਕਦੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇਕ ਔਰ ਉੱਚੀ ਸੋਚ ਦੇ ਸਦਕਾ ਅੱਜ ਪੰਜਾਬ ਹਰ ਪੱਖ ਵਿੱਚ, ਹਰ ਖੇਤਰ ਵਿੱਚ ਮੱਲਾਂ ਮਾਰ ਰਿਹਾ, ਤਰੱਕੀ ਕਰ ਰਿਹਾ। ਉਸ ਦੇ ਤਹਿਤ ਅੱਜ ਜੋ ਮੇਰੇ ਕੋਲ ਡਿਪਾਰਟਮੈਂਟ ਹੈਗਾ ਹਾਰਟੀਕਲਚਰ, ਪੰਜਾਬ ਹਾਰਟੀਕਲਚਰ ਡਿਪਾਰਟਮੈਂਟ ਦੇ ਵਿੱਚ ਅੱਜ ਅਸੀਂ ਜੋ ਪੰਜਾਬ ਵੱਲੋਂ ਮੇਲਾ ਲਗਾਇਆ ਹੈ ਨਾਸ਼ਪਤੀ ਦਾ, ਇਹ ਹਰ ਸਾਲ ਮੇਲਾ ਲਗਾਇਆ ਜਾਂਦਾ ਹੈ ਤਾਂ ਕਿ ਫਾਰਮਰਸ ਦੇ ਨਾਲ ਔਰ ਜੋ ਸਾਡੇ ਐਕਸਪਰਟ ਨੇ, ਜੋ ਨਵੀਆਂ-ਨਵੀਆਂ ਟੈਕਨੀਕ ਆਈਆਂ ਨੇ, ਆਪਸ 'ਚ ਵਿਚਾਰ ਵਟਾਂਦਰਾ ਕੀਤਾ ਜਾਵੇ। ਸੋ ਅੱਜ ਮੈਂ ਦੇਖਿਆ, ਸਭ ਤੋਂ ਪਹਿਲੇ ਤੇ ਮੈਂ ਆਪਣੇ ਡਿਪਾਰਟਮੈਂਟ ਦੇ ਡਾਇਰੈਕਟਰ ਮੈਡਮ ਸ਼ਰਿੰਦਰ ਕੌਰ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਸ਼ਾਰਟ ਨੋਟਿਸ ਦੇ ਵਿੱਚ ਬਹੁਤ ਵਧੀਆ ਐਗਜ਼ੀਬਿਸ਼ਨ ਲਗਾਇਆ। ਔਰ ਮੈਂ ਦੇਖ ਰਿਹਾ ਬਹੁਤ ਸਾਰੇ ਫਾਰਮਰਸ ਅਲੱਗ-ਅਲੱਗ ਸ਼ਹਿਰਾਂ 'ਚ ਉੱਥੇ ਆ ਕੇ ਇਸ ਐਗਜ਼ੀਬਿਸ਼ਨ 'ਚ ਹਿੱਸਾ ਲੈ ਰਹੇ ਨੇ। ਔਰ ਅਸੀਂ ਅੱਜ ਸਾਰੇ ਜਿਨ੍ਹਾਂ ਨੇ ਅਲੱਗ-ਅਲੱਗ ਲੋਕਾਂ ਨੇ ਡਿਸਕਸ ਕੀਤਾ ਹੈ, ਐਕਸਪਰਟ ਲੋਕਾਂ ਨੇ ਆਪਸ 'ਚ ਵਿਚਾਰ ਵਟਾਂਦਰਾ ਕੀਤਾ ਹੈ, ਸਾਨੂੰ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਾਧਾ ਹੋਏਗਾ। ਪੰਜਾਬ ਇੱਕ ਖੇਤੀਬਾੜੀ ਸਟੇਟ ਹੈ, ਇਸ ਕਰਕੇ ਐਗਰੀਕਲਚਰ ਸਟੇਟ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇੱਥੇ ਵੱਧ ਤੋਂ ਵੱਧ ਜੋ ਹੈ ਕਿਸਾਨਾਂ ਨੂੰ ਪ੍ਰਫੁੱਲਤ ਕਰੀਏ, ਉਹਦੀ ਇਨਕਮ ਨੂੰ ਵਧਾਉਣ ਦਾ ਪ੍ਰਯਾਸ ਕਰੀਏ। ਉਸ ਦੇ ਤਹਿਤ ਅਗਰ ਫਾਰਮਰ ਦੀ ਇਨਕਮ ਵਧਾਉਣ ਵਾਸਤੇ ਜੋ ਸਭ ਤੋਂ ਅਹਿਮ ਰੋਲ ਹੈ, ਉਹ ਹੈਗਾ ਹਾਰਟੀਕਲਚਰ ਡਿਪਾਰਟਮੈਂਟ ਦਾ, ਕਿਉਂਕਿ ਅਗਰ ਅਸੀਂ ਫਰੂਟ ਲਗਾਵਾਂਗੇ, ਸਭ ਵੈਜੀਟੇਬਲ ਉਗਾਵਾਂਗੇ, ਸਾਨੂੰ ਪਰ ਏਕੜ ਬਹੁਤ ਜ਼ਿਆਦਾ ਇਨਕਮ ਹੋਏਗੀ। ਜੇ ਸਾਡਾ ਕਿਸਾਨ ਖੁਸ਼ਹਾਲ ਹੋਏਗਾ, ਸਾਡਾ ਪੰਜਾਬ ਖੁਸ਼ਹਾਲ ਹੋਏਗਾ। ਇਸ ਕਰਕੇ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਅਲੱਗ-ਅਲੱਗ ਤਰ੍ਹਾਂ ਦੀਆਂ ਆਈਟਮਾਂ, ਚਾਹੇ ਵੈਜੀਟੇਬਲ ਹੈਗੀ ਹੈ, ਚਾਹੇ ਫਰੂਟਸ ਹੈਗੇ ਨੇ, ਇੱਥੇ ਐਗਜ਼ੀਬਿਟ ਕੀਤੇ ਗਏ ਨੇ। ਔਰ ਇਹਨੇ ਅੱਜ ਦਾ ਮੈਂ ਉਮੀਦ ਕਰਦਾ ਹਾਂ ਕਿ ਸਾਰੇ ਫਾਰਮਰ ਅੱਜ ਦੇ ਇਸ ਐਗਜ਼ੀਬਿਸ਼ਨ 'ਚੋਂ ਬਹੁਤ ਕੁਝ ਸਿੱਖ ਕੇ ਜਾਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਖੇਤਾਂ ਵਿੱਚ ਉਹਨੂੰ ਇਸਤੇਮਾਲ ਕਰਨਗੇ ਔਰ ਆਪਣੀ ਬਿਹਤਰੀ ਲਈ, ਆਪਣੇ ਵਿਕਾਸ ਲਈ, ਜ਼ਿਆਦਾ ਮੁਨਾਫੇ ਲਈ ਕੰਮ ਕਰਨਗੇ। ਮੈਂ ਇੱਕ ਵਾਰੀ ਫੇਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।